ਇਹਨੂੰ ਧੁੱਪ 'ਚ ਖੜਾਵਾਂ।
ਸਟਾਰਟ ਹੈ, ਚੱਲ ਰਹੀ ਨੰਬਰੀ ਨੰਬਰੀ।
ਚੱਲ ਫਿਰ ਕਰ।
ਖੜ੍ਹ ਜਾ ਇੱਕ ਮਿੰਟ, ਕਿੱਲੇ ਦਾ ਜੋੜ ਲਿਆ ਕਿੰਨੇ ਕਿੰਨੇ ਜੀ?
20 ਤੋਂ ਪਲੱਸ।
7,
ਜ਼ਿਆਦਾ ਜੀ।
7, 13, 16, 23, 25, 26।
ਕੋਈ ਚੱਕਰ ਨਹੀਂ।
40 ਕੁ ਏਕੜ ਕਰ ਲੈ।
ਬਾਅਦ 'ਚ ਅਸੀਂ ਆਪੇ ਕੱਟ ਦਾਂਗੇ।
ਹੋਰ ਵੀ 50 ਪਲੱਸ।
50 ਪਲੱਸ।
50 ਪਲੱਸ ਹੋ ਜਾਣਾ। ਸਟਾਰਟ ਹੈ ਨਾ, ਚੱਲੀ ਜਾਂਦੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਤੇ ਅਹੁਦਾ ਦੱਸੋ।
ਗੁਰਵਿੰਦਰ ਸਿੰਘ, ਖੇਤੀਬਾੜੀ ਡਿਪਾਰਟਮੈਂਟ।
ਅੱਛਾ, ਅੱਜ ਤੁਸੀਂ ਇੱਥੇ ਸਰਵੇ ਕਰਨ ਵਾਸਤੇ ਪਹੁੰਚੇ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਫਸਲ ਹੈਗੀ ਹੈ ਪੂਰੀ ਆਪਾਂ ਦੇਖ ਸਕਦੇ ਬੌਣੇ ਕੱਦ ਦਾ ਜਿਹੜਾ ਵਾਇਰਸ ਆਇਆ, ਉਹਦੇ ਕਰਕੇ ਕਾਫੀ ਜਿਹੜੀ ਏਕੜ ਇੱਥੇ ਜਿਹੜੀ ਫਸਲ ਬਰਬਾਦ ਹੋਈ ਹੈ ਔਰ ਇਹਨਾਂ ਵੱਲੋਂ, ਕਿਸਾਨਾਂ ਵੱਲੋਂ ਕੁਝ ਐਲੀਗੇਸ਼ਨ ਵੀ ਜਿਹੜੇ ਤੁਹਾਡੇ ਤੇ ਲਾਏ ਜਾ ਰਹੇ ਨੇ ਕਿ ਜਿਹੜਾ ਖੇਤੀਬਾੜੀ ਮਹਿਕਮੇ ਵੱਲੋਂ ਮੌਕੇ ਸਿਰ ਆ ਕੇ ਦਾ ਜਿਹੜੇ ਕਿ ਸਰਵੇ ਨਹੀਂ ਕੀਤਾ ਗਿਆ।
ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਸਰਵਾ ਹੋ ਕੇ ਨਾ ਉੱਚ ਅਧਿਕਾਰੀਆਂ ਨੂੰ ਰਿਪੋਰਟ ਕੰਪਾਈਲ ਕਰਕੇ ਭੇਜੀ ਜਾ ਰਹੀ ਸੀ ਏਕੜਾਂ ਹਿਸਾਬ ਨਾਲ। ਅੱਜ ਅਸੀਂ ਜ਼ਿਮੀਂਦਾਰ ਦੇ ਹਿਸਾਬ ਨਾਲ ਭੇਜ ਰਹੇ ਹਾਂ ਜੀ।
ਤੇ ਇਹ ਕੀ ਬਿਮਾਰੀ ਕੀ ਹੈ ਇਹ ਜਿਹੜੀ ਇਹਦੀ ਕੀ ਰੋਕਥਾਮ ਵੀ ਕੋਈ ਨਹੀਂ ਹੋਏਗੀ, ਤਾਂ ਕੀ ਸੋਲੂਸ਼ਨ ਕੀ ਸੀ ਕੋਈ?
ਇਹਦੇ ਉੱਤੇ ਯੂਨੀਵਰਸਿਟੀ ਰਿਸਰਚ ਚੱਲ ਰਹੀ ਹੈ ਜੀ।
ਵੀ ਇਹ ਪਹਿਲੀ ਵਾਰੀ ਇਹ ਵਾਇਰਸ ਜਿਹੜਾ ਆਇਆ?
ਇਹ 2022 ਦੇ ਵਿੱਚ ਵੀ ਪਹਿਲਾਂ ਆਇਆ ਸੀ ਜੀ।
ਅੱਛਾ, ਉਦੋਂ ਯਾਨੀ ਕਿ ਘੱਟ ਸੀ ਵਾਇਰਸ ਇਹ?
ਹੁਣ ਇਸ ਟਾਈਮ ਜ਼ਿਆਦਾ ਜੀ।
ਤੇ ਹੁਣ ਇੱਥੇ ਕਿੰਨੀ ਤੁਸੀਂ ਜਿਹੜਾ ਹੁਣ ਸਰਵੇ ਕੀਤਾ, ਕਿੰਨੀ ਕੁ ਏਕੜ ਦਾ ਸਰਵੇ ਕਰ ਲਿਆ?
50 ਕੁ ਏਕੜ ਦੇ ਤਕਰੀਬਨ ਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਜਾਣੀ ਕਿ ਵੀ ਕੁਛ ਜਿਹੜਾ ਮੁਆਵਜ਼ਾ ਬਣਦਾ ਮਿਲਣਾ ਚਾਹੀਦਾ ਆ, ਉਹਦੇ ਬਾਰੇ ਕੁਛ ਕਹਿਣਾ ਚਾਹੋਗੇ ਕੁਛ?
ਇਹ ਆਪਣੇ ਉੱਚ ਅਧਿਕਾਰੀਆਂ ਨੂੰ ਰਿਪੋਰਟ ਭੇਜੀ ਜਾ ਰਹੀ ਹੈ, ਉੱਚ ਅਧਿਕਾਰੀਆਂ ਨੇ ਹੀ ਦੇਖਣਾ ਇਸ ਬਾਰੇ ਜੀ।
ਠੀਕ ਹੈ।
ਹਾਂਜੀ।
ਬਸ ਚਲੋ ਕਰੀ ਦੇ ਸ਼ੂਟ ਇੱਕ ਮਾੜੀ ਜੀ, ਚੱਲਦਾ ਰਹਿਣਾ ਜੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਟਾਈਮ ਜਿਹੜੀਆਂ ਇਹ ਪਿੰਡ ਦਿਦੜਾਂ ਦੀਆਂ ਹੈਗੀਆਂ ਨੇ ਔਰ ਇੱਥੇ ਇੱਕ ਜਿਹੜਾ ਰੋਗ ਹੈਗਾ ਚਾਈਨਾ ਵਾਇਰਸ ਜਿਹੜਾ ਰੋਗ ਹੈ, ਮੈਂ ਕੈਮਰਾਮੈਨ ਨੂੰ ਕਹਿੰਦਾ ਥੋੜ੍ਹਾ ਅੱਗੇ ਆਵੇ ਔਰ ਕਲੋਜ਼ ਜੇ ਕਰਕੇ ਬੂਟੇ ਜਿਹੜੇ ਨੇ ਦਿਖਾਏ ਜਾਣ। ਆਹ ਤੁਸੀਂ ਦੇਖ ਸਕਦੇ ਹੋ ਕਿ ਬੂਟੇ ਨੇ ਬਿਲਕੁਲ ਯਾਨੀ ਕਿ ਥੱਲੇ ਰਹਿ ਚੁੱਕੇ ਨੇ ਔਰ ਇਹਨਾਂ ਦੇ ਵਿੱਚ ਦਾਣਾ ਜ਼ਰੂਰ ਨਿਕਲਿਆ ਹੈ, ਲੇਕਿਨ ਇਹ ਖਾਲੀ ਹੈ ਬਿਲਕੁਲ, ਇਹਦੇ ਵਿੱਚ ਕੋਈ ਵੀ ਦਾਣਾ ਨਹੀਂ ਹੈਗਾ ਆ। ਔਰ ਇਹ ਯਾਨੀ ਕਿ ਇੱਥੇ ਕਾਫੀ ਜਿਹੜੀ ਜ਼ਮੀਨ ਹੈ ਪ੍ਰਭਾਵਿਤ ਹੋਈ ਹੈ। ਅੱਜ ਖੇਤੀਬਾੜੀ ਮਹਿਕਮੇ ਵਾਲੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਕੁਝ ਕਿਸਾਨ ਯੂਨੀਅਨ ਵਾਲੇ ਆਗੂ ਉਹ ਵੀ ਇੱਥੇ ਮੌਜੂਦ ਨੇ ਔਰ ਕਿਸਾਨ ਵੀ ਜਿਨ੍ਹਾਂ ਦੀ ਯਾਨੀ ਕਿ ਫਸਲ ਵਿੱਚ ਭਾਰੀ ਜਿਹੜੀ ਹੋਇਆ ਖਰਾਬੀ ਹੋਈ ਹੈ ਉਹ ਵੀ ਇੱਥੇ ਮੌਜੂਦ ਨੇ। ਸਾਰੀ ਉਹਨਾਂ ਤੋਂ ਇਹ ਜਾਣਕਾਰੀ ਲੈਂਦੇ ਹਾਂ ਵੀ ਇੱਥੇ ਜਦੋਂ ਇਹ ਬਿਮਾਰੀ ਕਿੱਦਾਂ ਆਈ ਸੀ, ਕਦੋਂ ਇਹਨਾਂ ਨੂੰ ਪਤਾ ਲੱਗਾ ਔਰ ਹੁਣ ਉਹਨਾਂ ਨੂੰ ਕੀ ਕੀ ਆਸ਼ਵਾਸਨ ਜਿਹੜੇ ਸਰਕਾਰ ਵੱਲੋਂ ਦਵਾਏ ਗਏ ਨੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਹੋਵਾਂਗਾ ਰੂਬਰੂ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ। Thank you boss.